ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸੁਰਜੀਤ ਕੁਮਾਰ ਜਿਆਣੀ ਸਾਬਕਾ ਸਿਹਤ ਮੰਤਰੀ ਪੰਜਾਬ, ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਜਪਾ ਦੀ ਗੱਠਜੋੜ ਵਾਲੀ ਸਰਕਾਰ ਹੁੰਦੀ ਸੀ, ਇਹ ਉਦੋਂ ਸਿਹਤ ਮੰਤਰੀ ਹੁੰਦੇ ਸੀ। ਇੱਕ ਰੈਲੀ ਦੇ ਵਿੱਚ ਬੋਲਦਿਆਂ, ਇੱਕ ਧਰਨੇ ਨੂੰ ਸੰਬੋਧਨ ਕਰਦਿਆਂ ਕਹਿੰਦੇ ਵੀ ਮੈਂ ਜਿਹਦੇ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਨਾ, ਉਹ ਬੰਦਾ ਐਮਐਲਏ ਬਣ ਜਾਂਦਾ। ਹੁਣ ਚਲੋ ਮਜ਼ਾਕ 'ਚ ਹੀ ਆ, ਜੇ ਇਦਾਂ ਐਮਐਲਏ ਬਣਦੇ ਹੋਣ ਤਾਂ ਫਿਰ ਭਾਜਪਾ ਵਾਸਤੇ ਇੱਕ ਸੌ ਸਤਾਰਾਂ ਹਲਕੇ ਕੱਢਣੇ ਕਿੰਨੀ ਕੁ ਲੰਬੀ ਗੱਲ ਆ, ਕਿੰਨਾ ਕੁ ਟਾਈਮ ਲੱਗੂਗਾ? ਦੋ ਦਿਨ ਲੱਗ ਜਾਣਗੇ, ਤਿੰਨ ਦਿਨ ਲੱਗ ਜਾਣਗੇ ਤੇ ਭਾਜਪਾ ਜਿਹੜੀ ਆ ਉਹ ਇੱਕ ਸੌ ਸਤਾਰਾਂ ਐਮਐਲਏ ਬਣਾ ਲੇਗੀ। ਆਪਾਂ ਅੱਜ ਭਾਜਪਾ ਦੀ ਰਾਜਨੀਤੀ ਤੋਂ ਸ਼ੁਰੂਆਤ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਪੰਜਾਬ ਨੂੰ ਲੈ ਕੇ ਭਾਜਪਾ ਕੀ ਪਲਾਨ ਬਣਾ ਰਹੀ ਹੈ ਜਾਂ ਭਾਜਪਾ ਦੀ ਕੀ ਰਣਨੀਤੀ ਹੈ। ਜਿੱਦਾਂ ਆਪਾਂ ਕੱਲ ਗੱਲ ਕੀਤੀ ਸੀਗੀ ਕਿ ਅੰਮ੍ਰਿਤਪਾਲ ਹੋਣਾ ਨੇ ਹਲਕਾ ਇੰਚਾਰਜ ਲਗਾਉਣੇ ਸ਼ੁਰੂ ਕਰ ਦਿੱਤੇ ਆ। ਭਾਜਪਾ ਵੈਸੇ ਤਾਂ ਬਹੁਤ ਦੇਰ ਤੋਂ ਸਰਗਰਮ ਹੈ, ਪਰ ਹੁਣ ਹੌਲੀ-ਹੌਲੀ ਭਾਜਪਾ ਜਿਹੜੀ ਆ ਉਹ ਵੀਹ ਸੌ ਸਤਾਈ ਵੱਲ ਵੱਧ ਰਹੀ ਹੈ। ਤੇ ਸਭ ਤੋਂ ਪਹਿਲਾਂ ਸੁਰਜੀਤ ਕੁਮਾਰ ਜਿਆਣੀ ਦੇ ਇਸ ਬਿਆਨ ਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਬਾਅਦ ਚੋਂ ਫੇਰ ਖੂਫੀਆ ਜਗ੍ਹਾ ਤੇ ਕਿਤੇ ਕਰ ਮੁਲਾਕਾਤਾਂ। ਇੱਕ ਮੁਲਾਕਾਤ ਹੋਈ ਹੈ ਸੁਰਜੀਤ ਸਿੰਘ ਰੱਖੜਾ ਤੇ ਬਲਵਿੰਦਰ ਸਿੰਘ ਭੂੰਦੜ ਦੀ। ਇਹ ਮੁਲਾਕਾਤ ਦਾ ਵਿਸ਼ਾ ਕੀ ਸੀ, ਬਣ ਕੀ ਗਿਆ ਜਾਂ ਇਹਦਾ ਏਜੰਡਾ ਉਹੀ ਸੀ ਜੋ ਚਰਚਾਵਾਂ ਚੱਲ ਰਹੀਆਂ ਨੇ, ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਤੀਜਾ ਅਹਿਮ ਸਵਾਲ ਆ ਪੱਟੀ ਸਾਹਿਬ, ਤਿੰਨ ਸੌ ਅਠਾਈ ਸਰੂਪ ਜਿਹੜੇ ਗੁਆਚ ਗਏ ਸੀ ਉਹਦੇ ਮੁਤਲਕ ਜਿਹੜੀ ਹੈ ਇੱਕ ਐਸਆਈਟੀ ਪੰਜਾਬ ਸਰਕਾਰ ਨੇ ਬਣਾਈ ਹੈ। ਇਹ ਐਸਆਈਟੀ ਉਸ ਵਕਤ ਬਣਾਈ ਗਈ ਹੈ ਜਦੋਂ ਚੋਣਾਂ ਹੌਲੀ-ਹੌਲੀ ਸਿਰ ਵੱਲ ਵੱਧ ਰਹੀਆਂ ਨੇ ਔਰ ਇਹ ਚੋਣਾਂ ਜਿਹੜੀਆਂ ਨੇ, ਇਹ ਜਿਹੜੀ ਐਸਆਈਟੀ ਬਣੇਗੀ ਇਹ ਆਪਣੀ ਰਿਪੋਰਟ ਉਦੋਂ ਤੱਕ ਪੇਸ਼ ਕਰ ਦਊਗੀ, ਇਹ ਬੜਾ ਅਹਿਮ ਸਵਾਲ ਹੈ। ਔਰ ਨਾਲ ਤੁਹਾਤੋਂ ਇਹ ਵੀ ਸਮਝਦੇ ਹਾਂ ਵੀ ਪੰਜਾਬ ਸਰਕਾਰ ਨੇ ਸਪੈਸ਼ਲ ਇਜਲਾਸ ਸੱਦਿਆ ਸੀਗਾ ਬੇਅਦਬੀਆਂ ਦੇ ਮਾਮਲੇ ਨੂੰ ਲੈ ਕੇ ਕਾਨੂੰਨ ਬਣਾਉਣ ਦੇ ਵਿੱਚ, ਉਹਦਾ ਕੀ ਬਣਿਆ, ਇਹਦੇ ਨਾਲ ਹੀ ਉਹ ਮਾਮਲਾ ਜੁੜਿਆ ਹੋਇਆ, ਇਹ ਵੀ ਤੁਹਾਤੋਂ ਸਮਝਦੇ ਹਾਂ। ਪਰ ਸਭ ਤੋਂ ਪਹਿਲਾਂ ਜਿਆਣੀ ਸਾਹਿਬ ਦੇ ਥਾਪੜੇ ਤੋਂ ਸ਼ੁਰੂ ਕਰਦੇ ਹਾਂ। ਵੈਸੇ ਸਿਆਣਿਆਂ ਦਾ ਥਾਪੜਾ ਜਿਹੜਾ ਉਹ ਬੇੜਾ ਬੰਨੇ ਵੀ ਲਾ ਦਿੰਦਾ ਹੁੰਦਾ।
ਜਿੱਥੋਂ ਤੱਕ ਜਿਆਣੀ ਸਾਹਿਬ ਦੀ ਗੱਲ ਹੈ, ਉਹਨਾਂ ਨੂੰ ਇੱਕ ਐਗਜ਼ਾਮਪਲ ਚੇਤੇ ਹੋਣੀ ਆ ਵੀ ਇੱਕ ਪਿੰਡ ਦੇ ਵਿੱਚੋਂ ਬੀਜੇਪੀ ਨੂੰ ਇੱਕ ਵੋਟ ਮਿਲੀ ਸੀ ਤੇ ਉਸ ਟਾਈਮ ਦੇ ਉੱਤੇ ਇਹ ਗੱਲ ਉੱਭਰੀ ਸੀ ਵੀ ਇਹ ਗੱਲ ਕੰਧ ਤੇ ਲਿਖਿਆ ਸੱਚ ਹੈ ਵੀ ਬੀਜੇਪੀ ਜਿਹੜੀ ਆ ਉਹ ਮਸ਼ੀਨਾਂ ਰਾਹੀਂ ਗਿਆਨ ਨੇਸ਼ਨ ਰਾਹੀਂ ਗਿਆਨ ਲੈ ਕੇ ਤੇ ਆਪਣੀ ਮਸ਼ੀਨਾਂ ਰਾਹੀਂ ਚੋਣ ਜਿੱਤ ਲੈਂਦੀ ਹੈ। ਹੁਣ ਇਹਨਾਂ ਬੰਗਾਲ 'ਚ ਵੀ ਇਹੋ ਕੁਝ ਹੀ ਕਰਨਾ, ਵੇਖਿਓ ਬੇਸ਼ੱਕ ਤੁਸੀਂ।
ਚੋਣ ਜਿੱਤ ਲੈਂਦੀ ਹੈ। ਜੇ ਪਰਚੀਆਂ ਨਾਲ ਵੋਟਾਂ ਪਈਆਂ ਤੇ ਤੁਹਾਨੂੰ ਇੱਕ ਵੋਟ ਮਿਲੀ, ਜੇ ਕਿਤੇ ਸਾਰੇ ਭਾਰਤ ਪਰਚੀਆਂ ਨਾਲ ਵੋਟਾਂ ਭਰਾ ਦੋ, ਤੁਹਾਨੂੰ ਪਤਾ ਲੱਗ ਜੇ ਵੀ ਤੁਸੀਂ ਕਿੱਥੇ ਖੜੇ ਹੋ। ਜਿਆਣੀ ਸਾਹਿਬ ਉਹੀ ਨੇ, ਦੋ ਮੂੰਹੇ ਸੱਪ। ਪਹਿਲਾਂ ਤੇ ਕਿਸਾਨ ਅੰਦੋਲਨ ਨਾਲ ਕਿਸਾਨਾਂ ਨਾਲ ਖੜ ਗਏ ਜੀ, ਮੈਨੂੰ ਪਾਰਟੀ ਪੂਰਟੀ ਦੀ ਕੋਈ ਪਰਵਾਹ ਨਹੀਂ ਹੈਗੀ, ਮੈਨੂੰ ਰੱਖਣ ਨਾ ਰੱਖਣ ਕੱਢ ਦੇਣ, ਮੈਂ ਕਿਸਾਨਾਂ ਨਾਲ ਖੜਾ। ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਹੈ, ਉਹਨਾਂ ਦੀਆਂ ਮੰਗਾਂ ਮੰਨੀ ਜੀ, ਮੈਂ ਆਪ ਕਿਸਾਨ ਹਾਂ। ਲੇਕਿਨ ਜਦੋਂ ਉੱਪਰੋਂ ਹੱਥ ਫੇਰਿਆ ਗਿਆ, ਮੁੜ ਕੇ ਕਹਿੰਦੇ ਨਹੀਂ ਨਹੀਂ ਉਹ ਕਾਨੂੰਨ ਤੇ ਬਹੁਤ ਵਧੀਆ ਹੈਗੇ, ਕਿਸਾਨ ਤੇ ਜਾਣਬੁੱਝ ਕੇ ਐਵੇਂ ਖਾਮਖਾ ਸਰਕਾਰ ਨੂੰ ਬਦਨਾਮ ਕਰ ਰਹੇ ਆ, ਕਾਨੂੰਨ ਬਹੁਤ ਵਧੀਆ। ਜੇ ਦੋ ਮੂੰਹਾਂ ਸੱਪ ਨੇ ਤੇ ਉਹਨਾਂ ਤੇ ਕੀ ਯਕੀਨ ਕੀਤਾ ਜਾ ਸਕਦਾ? ਤੇ ਜਿਆਣੀ ਸਾਹਿਬ ਇਹ ਕਹਿੰਦੇ ਮੈਂ ਜਿਹਦੇ ਤੇ ਹੱਥ ਫੇਰਦਿਆਂ ਉਹ ਸੋਨਾ ਬਣ ਜਾਂਦਾ, ਆਪਣੇ ਆਪ ਨੂੰ ਪਾਰਸ ਸਮਝਦੇ ਹੋ ਵੀ ਮੈਂ ਹੱਥ ਫੇਰਦਿਆਂ ਨਰਿੰਦਰਪਾਲ ਦੇ ਮੈਂ ਸਿਰ ਤੇ ਹੱਥ ਫੇਰਤਾ, ਹੁਣ ਅਗਲਾ ਐਮ ਐਲ ਏ ਆਏ ਆ। ਜਿਆਣੀ ਸਾਹਿਬ ਤੁਹਾਡੀ ਆਪਣੀ ਵੀ ਜ਼ਬਾਨ ਜ਼ਬਤ ਹੋ ਚੁੱਕੀ ਆ, ਤੁਸੀਂ ਆਪਣੇ ਆਪ ਤੇ ਹੱਥ ਕਿਉਂ ਨਹੀਂ ਫੇਰਿਆ ਉਦੋਂ? ਆਪਣੇ ਆਪ ਤੇ ਹੱਥ ਫੇਰ ਲੈਂਦੇ ਵੀ ਸ਼ਾਇਦ ਤੁਹਾਡੀ ਕੀ ਜ਼ਬਾਨ ਤੇ ਬਚ ਜਾਂਦੀ ਹੋਣੀ। ਕੋਈ ਕੋਈ ਝੂਠ ਬੋਲਣ ਲੱਗਿਆ ਲੀਡਰਾਂ ਦਾ ਕੋਈ ਮੇਜ਼ ਬੰਦਾ ਨਹੀਂ ਹੈਗਾ ਕੋਈ। ਤੁਸੀਂ ਕਿਹੜੇ ਅਵਤਾਰ ਹੋ ਜੀ? ਹੱਥ ਫੇਰਦਿਆਂ ਤੇ ਐਮ ਐਲ ਏ ਬਣ ਗਿਆ, ਮੈਂ ਫਲਾਣੇ ਨੂੰ ਹੱਥ ਫੇਰ ਤੇ ਐਮ ਐਲ ਏ ਬਣ ਗਿਆ, ਢੀਂਗੜੇ ਹੱਥ ਫੇਰਿਆ ਐਮ ਐਲ ਏ ਬਣ ਗਿਆ, ਉਹ ਅਕਾਲੀ ਦਲ ਦਾ ਬਣ ਗਿਆ, ਫਲਾਣਾ ਬਣ ਗਿਆ, ਢੀਂਗੜਾ ਬਣ ਗਿਆ। ਇਹੋ ਜਿਹੀ ਗੱਲ ਤੁਸੀਂ ਆਪਣੀ ਤੇ ਗੱਲ ਕਰੋ, ਆਪ ਤੁਸੀਂ ਕਿਉਂ ਹਾਰ ਗਏ ਹੋ? ਕੀ ਗੱਲ ਆਪਣੇ ਸਿਰ ਤੇ ਹੱਥ ਫੇਰਨਾ ਭੁੱਲ ਭੁੱਲ ਗਏ ਸੀ ਤੁਸੀਂ? ਦੇਖੋ ਅੱਜ ਦੀ ਡੇਟ ਦੇ ਵਿੱਚ ਬਾਬਿਆਂ ਦਾ ਪ੍ਰਤਾਪ ਆ। ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਵਾਲੇ ਉੱਥੇ ਸਾਰੇ ਲੀਡਰ ਦਿੰਦੇ ਵੋਟਾਂ ਲੈਣ ਵਾਸਤੇ। ਤੇ ਜਿਆਣੀ ਸਾਹਿਬ ਡੇਰਾ ਬਣਾ ਕੇ ਬਹਿ ਜਾਓ, ਤੁਹਾਡੀ ਟੱਟੂ ਠੇਲਾ ਚੰਗਾ ਰੇਟ ਪੈਣਾ ਇੱਥੇ, ਤੇ ਤੁਹਾਡੇ ਇਲਾਕੇ 'ਚ ਡੇਰਾ ਕੋਈ ਹੈ ਵੀ ਨਹੀਂ ਗਾ। ਦੇ ਦਿਓ ਆਸ਼ੀਰਵਾਦ, ਗੱਲਾਂ ਬਣਦੀਆਂ। ਜੇ ਸਰਕਾਰਾਂ ਹੱਥ ਫੇਰਿਆਂ ਬਣਦੀਆਂ ਹੋਏ ਤੇ ਫਿਰ ਕੀ ਲੋੜ ਲੀਡਰ ਨੂੰ ਇਲੈਕਸ਼ਨ ਲੜਨ ਦੀ, ਘਰੇ ਮੈਂ ਬਹਿ ਜਾਣ, ਤੁਹਾਡੇ ਕੋਲ ਆਸ਼ੀਰਵਾਦ ਲੈ ਕੇ ਜਾ ਕੇ ਕਾਗਜ਼ ਭਰ ਦੇਣ ਤੇ ਮੁੜ ਕੇ ਘਰ ਬਹਿ ਜਾਂਦੇ। ਆਪਾਂ ਤਾਂ ਵੋਟਾਂ ਪੈ ਹੀ ਜਾਣੀਆਂ, ਜਿਆਣੀ ਸਾਹਿਬ ਨੇ ਪੈ ਦੇਣੇ, ਹੱਥ ਨਹੀਂ ਪਾ ਦੇਣੀ ਆਪਾਂ ਨੂੰ ਵੋਟਾਂ। ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ, ਲੋਕਾਂ ਦਾ ਤੇ ਆਪਣਾ ਧਿਆਨ ਖਿੱਚਣ ਵਾਸਤੇ ਕਿੱਡੀ ਕੁ ਵੱਡੀ ਗੱਲ। ਤੁਸੀਂ ਜਿਹੜੀਆਂ ਹੁਣ ਜਿੱਤੀਆਂ ਪਿਛਲੀਆਂ ਚੋਣਾਂ ਸਾਰੀਆਂ ਬਿਹਾਰ ਦੀਆਂ ਜਿੱਤੀਆਂ, ਤੁਹਾਡੀਆਂ ਮਸ਼ੀਨਾਂ ਜਿੰਦਾਬਾਦ, ਤੇ ਤੁਹਾਡੀ ਧੂਰੀ ਦੇ ਵਿੱਚ ਇੱਕ ਪਿੰਡ ਦੇ ਵਿੱਚੋਂ ਇੱਕ ਵੋਟ ਮਿਲਣੇ ਸਾਬਤ ਕਰ ਦਿੱਤਾ ਵੀ ਤੁਹਾਡਾ ਇੱਥੇ ਕੁਝ ਵੀ ਨਹੀਂ ਹੈਗਾ। ਤੁਸੀਂ ਪਰਚੀ ਨਾਲ ਵੋਟ ਪਾ ਕੇ ਵੇਖ ਲਓ, ਤੁਹਾਡੀਆਂ ਸਾਰੀਆਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ। ਤੇ ਤੁਸੀਂ ਲੋਕਾਂ ਨੂੰ ਹੱਥ ਫੇਰਨ ਦੀ ਗੱਲ ਕਰਦੇ ਹੋ। ਬੀਜੇਪੀ ਨੂੰ ਨਾ ਇੱਕ ਫੋਬੀਆ ਹੋ ਗਿਆ ਜਿੱਤ, ਅਸੀਂ ਜਿੱਥੇ ਵੀ ਅਸੀਂ ਜਿੱਤ ਸਕਦੇ ਹਾਂ, ਜਿੱਨੂੰ ਚਾਹੀਏ ਜਿਤਾ ਸਕਦੇ ਹਾਂ। ਉਹ ਗੱਲ ਸਹੀ ਉਹਨਾਂ ਦੀ ਸਹੀ ਕੁਛ ਹੱਦ ਤੱਕ, ਜਿਹੜੀਆਂ ਲੋਕਲ ਬਾਡੀ ਦੀਆਂ ਚੋਣਾਂ ਮਹਾਰਾਸ਼ਟਰ ਦੀਆਂ ਸੀ, ਉਹਦੇ ਵਿੱਚ ਦੋ ਸੌ ਨੌ ਦੇ ਵਿੱਚੋਂ ਸਤਾਰਾਂ ਸੀਟਾਂ ਜਿੱਤੀਆਂ ਇਹਨਾਂ ਨੇ, ਕੱਲਿਆਂ ਨੇ, ਬੀਜੇਪੀ ਨੇ। ਨਹੀਂ ਤੇ ਹਮੇਸ਼ਾ ਹੀ ਇਹ ਤੀਸਰੇ ਨੰਬਰ ਤੇ ਆਉਂਦੇ ਹੁੰਦੇ ਉੱਥੇ। ਕਿਉਂ ਜਿੱਤੀਆਂ ਨੇ? ਮਸ਼ੀਨਾਂ ਜਿੰਦਾਬਾਦ। ਇਸੇ ਕਰਕੇ ਵਿਰੋਧੀ ਧਿਰ ਉਸ ਤਰੀਕੇ ਨਾਲ ਮੰਗ ਨਹੀਂ ਕਰ ਰਿਹਾ ਜਿਸ ਤਰੀਕੇ ਨਾਲ ਕਰਨੀ ਚਾਹੀਦੀ ਵੀ ਪਰਚੀ ਨਾਲ ਵੋਟਾਂ ਪਾ ਲਓ ਤੇ ਲੱਗ ਜੂਗਾ ਪਤਾ ਤੇਰੀ ਖਾਨਦਾਨੀ ਦਾ, ਦੁੱਧ ਪੀਤਾ ਜਦੋਂ ਬੱਕਰੀ ਬਗਾਨੀ ਦਾ। ਜਿਆਣੀ ਸਾਹਿਬ, ਏਦਾਂ ਕਰਿਓ ਵੀ ਅਗਲੀ ਇਲੈਕਸ਼ਨ ਤੇ ਆਉਣੀ, ਇਲੈਕਸ਼ਨ ਤੁਸੀਂ ਲੜਨੀ, ਪਹਿਲਾਂ ਆਪਣੇ ਸਿਰ ਤੇ ਹੱਥ ਫੇਰ ਲਿਓ, ਫਿਰ ਅਸੀਂ ਵੇਖ ਲਾਂਗੇ ਤੁਸੀਂ ਜਿੱਤਦੇ ਹੋ ਕਿ ਹਾਰਦੇ ਹੋ ਜੀ।
ਭੱਟੀ ਸਾਹਿਬ, ਹੁਣ ਆਪਾਂ ਭਾਜਪਾ ਦੇ ਪ੍ਰੋਸਪੈਕਟਿਵ ਤੋਂ, ਭਾਜਪਾ ਦੇ ਨਜ਼ਰੀਏ ਤੋਂ ਪੰਜਾਬ ਨੂੰ ਜੇ ਦੇਖਣ ਦੀ ਕੋਸ਼ਿਸ਼ ਕਰੀਏ ਵੀਹ ਸੌ ਸਤਾਈ ਦੇ ਵਿੱਚ, ਚਲੋ ਇਹ ਤੇ ਹਾਸੇ ਠੱਠੇ 'ਚ ਗੱਲ ਹੋ ਗਈ, ਤੁਸੀਂ ਵਿਆਖਿਆ ਕਰ ਦਿੱਤੀ, ਪਿਛਲਾ ਗੱਲ ਦੱਸ ਦਿੱਤੀ। ਭਾਜਪਾ ਕੋਈ ਰਣਨੀਤੀ ਬਣਾਊਗੀ ਜਾਂ ਕਿਸੇ ਨਾਲ ਗੱਠਜੋੜ ਕਰੂਗੀ ਜਾਂ ਇਕੱਲੇ ਚੋਣਾਂ ਲੜੂਗੀ? ਜੇ ਇਕੱਲੇ ਚੋਣਾਂ ਲੜਦੀ ਹੈ ਤੇ ਏਜੰਡਾ ਕੀ ਰਹੂਗਾ?
ਜਿਹੜੀ ਭਾਜਪਾ ਜੀ, ਉਹਨਾਂ ਦੇ ਕੋਲੇ ਏਜੰਡਾ ਉਹਨਾਂ ਦਾ ਪੰਜਾਬ ਵਾਸਤੇ ਕੋਈ ਨਹੀਂ ਹੈਗਾ। ਕਹਿ ਦੇਣਗੇ ਅਸੀਂ ਸਾਰੀਆਂ ਮੁਸ਼ਕਲਾਂ ਹੱਲ ਕਰ ਦੇਂਗੇ, ਸਾਡੀ ਸਰਕਾਰਾਂ ਬਣਾ ਦਿਓ, ਪੰਜਾਬ ਨੂੰ ਸੋਨਾ ਬਣਾ ਦਿਆਂਗੇ, ਪੰਜਾਬ ਨੂੰ ਚਾਂਦੀ ਬਣਾ ਦਿਆਂਗੇ, ਪੰਜਾਬ ਨੂੰ ਅਸੀਂ ਮਾਨਚੈਸਟਰ ਬਣਾ ਦੇ, ਬੜਾ ਕੁਝ ਕਹਿਣਗੇ। ਲੇਕਿਨ ਪੰਜਾਬ ਦਾ ਬੇੜਾ ਗਰਕ ਹੀ ਤੁਸੀਂ ਕੀਤਾ। ਅੱਜ ਬਾਰਡਰ ਖੋਲ੍ਹਦੇ, ਅਸੀਂ ਕਹਿੰਦੇ ਬਾਰਡਰ ਖੋਲ੍ਹਦੇ ਤੁਸੀਂ। ਜਿਹੜਾ ਬਾਰਡਰ ਡਾਕਟਰ ਮਨਮੋਹਨ ਸਿੰਘ ਨੇ ਖੋਲ੍ਹਿਆ ਸੀ, ਕਿਤੇ ਸੁਪਨਾ ਲਿਆ ਸੀ ਅਟਲ ਬਿਹਾਰੀ ਵਾਜਪਾਈ ਨੇ ਵੀ ਅਸੀਂ ਈਰਾਨ ਇਰਾਕ ਤੱਕ ਇੱਥੋਂ ਦੀ ਬਿਜ਼ਨਸ ਕਰਨਾ ਵਾ, ਤੁਸੀਂ ਉਹ ਬਾਰਡਰ ਇਸ ਕਰਕੇ ਬੰਦ ਕਰਤਾ ਵੀ ਤੁਹਾਡਾ ਇੱਥੇ ਅਡਾਨੀਆਂ ਅੰਬਾਨੀਆਂ ਸੱਜਣਾ ਮਿੱਤਰਾਂ ਦਾ ਕੁਝ ਨਹੀਂ ਹੈਗਾ। ਤੇ ਜਿੱਦਣ ਉਹਨਾਂ ਦੇ ਇੱਥੇ ਆ ਕੇ ਪ੍ਰੋਜੈਕਟ ਆ ਗਏ, ਇਹ ਬਾਰਡਰ ਨਹੀਂ ਖੁੱਲਣਾ, ਫਿਰ ਅਗਲੇ ਦਾ ਲੀਕ ਹੀ ਬੰਦ ਕਰ, ਲੀਕ ਹੀ ਢਾਹ ਦਿਓ, ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਉਹਨਾਂ ਨੀਤੀ ਤੇ ਪਹਿਲਾਂ ਦੱਸ ਵੀ ਸਾਨੂੰ ਇੱਕ ਲੱਖ ਬੰਦਾ ਪਲਦਾ ਸੀ ਇਹਦੇ ਉੱਤੇ ਬਾਰਡਰ ਦੇ ਉੱਤੇ, ਪੰਜੀ ਹਜ਼ਾਰ ਕੁੱਲੀ ਸੀਗਾ ਉੱਥੇ, ਫਿਰ ਢਾਬੇ ਵਾਲੇ ਸੀ, ਹੋਟਲਾਂ ਵਾਲੇ ਸੀਗੇ, ਛੋਟੀਆਂ ਛੋਟੀਆਂ ਦੁਕਾਨਾਂ ਵਾਲੇ ਸੀਗੇ, ਟਰੱਕ ਡਰਾਈਵਰ ਸਨ ਆਉਂਦੇ। ਇੱਕ ਲੱਖ ਬੰਦਾ ਪਲਦਾ ਸੀ ਇਹਦੇ ਉੱਤੇ ਤੇ ਇਹਨਾਂ ਨੇ ਇੱਕ ਲੱਖ ਬੰਦੇ ਨੂੰ ਬੇਰੁਜ਼ਗਾਰ ਕਰ ਦਿੱਤਾ। ਇਹਨਾਂ ਕੋਲ ਏਜੰਡਾ ਇਹ ਹੈਗਾ ਪੰਜਾਬ ਦਾ, ਹੋਰ ਕੋਈ ਏਜੰਡਾ ਨਹੀਂ। ਪੰਜਾਬ ਨੂੰ ਜਿਹੜਾ ਵਾ ਆਪਾਂ ਹੇਠਾਂ ਤੋਂ ਹੇਠਾਂ ਕਿਵੇਂ ਲੈ ਕੇ ਜਾਣਾ। ਅੱਜ ਸਾਡੇ ਜਿਹੜੀ ਜੀ ਐਸ ਟੀ ਦੇ ਪੈਸੇ ਨੇ ਉਹ ਵਾਪਸ ਨਹੀਂ ਕੀਤੇ ਜਾ ਰਹੇ। ਉਲਟਾ ਮਨਰੇਗਾ ਸਕੀਮ ਦੇ ਵਿੱਚ ਕਹਿ ਦਿੱਤਾ ਵੀ ਚਾਲੀ ਪਰਸੈਂਟ ਸਟੇਟ ਹਿੱਸਾ ਪਾਊਗੀ ਤੇ ਸੱਠ ਪਰਸੈਂਟ ਸੈਂਟਰ ਪਾਊਗਾ, ਜਿਹਦੇ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੇ ਨੱਬੇ ਫੀਸਦੀ ਕੇਂਦਰ ਤੇ ਦਸ ਫੀਸਦੀ ਸਟੇਟ ਪਾਉਂਦੇ ਸੀ।
ਮਨਰੇਗਾ ਨੂੰ ਬੰਦ ਕਰਨ ਦਾ ਤਰੀਕਾ ਲੱਭ ਲਿਆ, ਨਾ ਸਟੇਟ ਕੋਲ ਪੈਸੇ ਹੋਣ, ਨਾ ਉਹ ਪੈਸੇ ਪਾਉਣ, ਨਾ ਉਹ ਤੁਹਾਨੂੰ ਦੇਣ ਤੇ ਨਾ ਇਹ ਮਨਰੇਗਾ ਸਕੀਮ ਚੱਲੇ। ਤੇ ਡਾਕਟਰ ਮਨਮੋਹਨ ਸਿੰਘ ਜੇ ਕਿਤੇ ਇੱਕ ਵਾਰੀ ਹੋਰ ਬਣ ਜਾਂਦੇ ਤੇ ਤਿੰਨ ਸੌ ਪੈਂਹਠ ਦਿਨ ਕੰਮ ਪੱਕਾ ਕਰ ਦੇਣਾ ਗਰੀਬਾਂ ਵਾਸਤੇ ਉਹਨਾਂ। ਇਹ ਏਜੰਡਾ ਇਹਨਾਂ ਦੇ ਕੋਲੇ ਵੀ ਪੰਜਾਬ ਨੂੰ ਬਰਬਾਦ ਕਿਵੇਂ ਕਰਨਾ। ਪੰਜਾਬ ਦੀ ਜਿਹੜੀ ਆ ਵਿਕਾਸ ਦੇ ਕੋਲ ਕੋਈ ਏਜੰਡਾ ਨਹੀਂ ਹੈਗਾ, ਕੋਈ ਇਹਨਾਂ ਕੋਲ ਇੱਕ ਪ੍ਰੋਗਰਾਮ ਨਹੀਂ ਹੈਗਾ। ਇਹ ਕਹੀ ਜੋ ਮਰਜ਼ੀ ਜਾਣ। ਇਹ ਦੋ ਗੱਲਾਂ ਦੱਸ ਦੇਣ ਵੀ ਇੱਕ ਤੇ ਮਨਰੇਗਾ ਕਿਉਂ ਬਰਬਾਦ ਕੀਤਾ ਤੇ ਇੱਕ ਬਾਰਡਰ ਕਿਉਂ ਬੰਦ ਕੀਤਾ, ਦੋ ਗੱਲਾਂ ਦੱਸ ਦੇਣ, ਬਾਕੀ ਗੱਲ ਬਾਅਦ ਚ ਕਰਾਂਗੇ ਆਪਾਂ ਇਹਨਾਂ ਜੀ।
ਡਾਕਟਰ ਸਾਹਿਬ, ਹੁਣ ਅਗਲੇ ਪਾਸੇ ਚੱਲਦੇ ਹਾਂ। ਸੁਰਜੀਤ ਸਿੰਘ ਰੱਖੜਾ ਹੋਣਾਂ ਦੀ ਇੱਕ ਮੁਲਾਕਾਤ ਜਿਹੜੀ ਹੈ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਹੁੰਦੀ ਹੈ। ਇਸ ਮੁਲਾਕਾਤ ਨੂੰ ਲੈ ਕੇ ਕਈ ਕਿਸਮ ਦੀਆਂ ਚਰਚਾਵਾਂ, ਕਈ ਕਿਸਮ ਦੇ ਜਿਹੜੀ ਹੈ ਕਿਆਸਰਾਈਆਂ ਲਾਈਆਂ ਜਾ ਰਹੀਆਂ। ਤੁਸੀਂ ਬਿਹਤਰ ਜਾਣਦੇ ਹੋ ਵੀ ਇਸ ਮੁਲਾਕਾਤ ਦਾ ਏਜੰਡਾ ਕੀ ਸੀ, ਇਸ ਮੁਲਾਕਾਤ ਦਾ ਵਿਸ਼ਾ ਕੀ ਸੀ, ਇਹ ਮੁਲਾਕਾਤ ਕਿਉਂ ਹੋਈ, ਕਿੱਥੇ ਹੋਈ, ਇਹਦਾ ਕੀ ਕਾਰਨ ਸੀ। ਮੈਂ ਚਾਹੁੰਦਾ ਜਰਾ ਤਫਸੀਲ ਦੇ ਨਾਲ ਦੱਸੋ ਵੀ ਇਹ ਮੁਲਾਕਾਤ ਕਿੱਥੇ ਹੋਈ ਤੇ ਕਿਉਂ ਹੋਈ ਤੇ ਇਹਦਾ ਏਜੰਡਾ ਕੀ ਸੀ।
ਜਿਹੜੇ ਸੁਰਜੀਤ ਸਿੰਘ ਰੱਖੜਾ ਨਾ ਜੀ, ਉਹ ਝੂਠ ਨਹੀਂ ਬੋਲਦੇ, ਉਹ ਸੱਚੀ ਗੱਲ ਜਿਹੜੀ ਉਹ ਕਰ ਦਿੰਦੇ। ਐਕਚੁਅਲੀ ਕਹਾਣੀ ਇਹ ਬਣੀ ਸੀਗੀ ਵੀ ਇੱਕ ਦਸ਼ਮੇਸ਼ ਅਕੈਡਮੀ ਹੈਗੀ ਆ,
ਬਿਲਕੁਲ ਹੈਗੀ।
ਤੇ ਦਸ਼ਮੇਸ਼ ਅਕੈਡਮੀ ਜਿਹੜੀ ਆ ਉਹਦੇ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਰੱਖੜਾ ਨੇ, ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਮੈਂਬਰ ਤੇ ਕੁਝ ਹੋਰ ਮੈਂਬਰ ਵੀ ਹੈਗੇ ਨੇ। ਤੇ ਉਹਨਾਂ ਨੇ ਉੱਥੇ ਸਟ੍ਰਾਈਕ ਵਗੈਰਾ ਕੀਤੀ, ਮੁਲਾਜ਼ਮਾਂ ਨੇ ਆਪਣੀ ਮੰਗਾਂ ਨੂੰ ਲੈ ਕੇ, ਤੋਂ ਸਟ੍ਰਾਈਕ ਸੰਬੰਧੀ ਮੀਟਿੰਗ ਕਰਨੀ ਸੀ ਇਹਨਾਂ ਨੇ। ਮੀਟਿੰਗ ਕਰਨੀ ਸੀ ਤੇ ਬਲਵਿੰਦਰ ਸਿੰਘ ਭੂੰਦੜ ਇਹ ਗੱਲ ਕਹਿੰਦੇ ਵੀ ਆਪਾਂ ਉੱਥੇ ਜੋ ਜਾਣਾ ਵਾ ਤੇ ਮੈਂ ਆਪਣੇ ਪਿੰਡ ਤੋਂ ਆ ਰਿਹਾ ਚੰਡੀਗੜ੍ਹ ਨੂੰ ਤੇ ਰਸਤੇ 'ਚ ਮੈਂ ਤੁਹਾਡੇ ਕੋਲ ਆ ਜਾਣਾ, ਤੁਹਾਡੇ ਕੋਲ ਬਹਿ ਕੇ ਮੀਟਿੰਗ ਕਰਨ ਲੱਗੇ, ਆ ਜਾਓ ਜੀ ਆਇਆਂ ਨੂੰ ਜੀ।
ਹੂੰ
ਨਾਲੇ ਇਹਨਾਂ ਦੀ ਲੜਾਈ ਸਿਆਸੀ ਹੈ, ਨਾ ਨਿੱਜੀ ਹੈ ਤੇ ਨਾ ਅਖਲਾਕੀ ਹੈ। ਇਹ ਮਿਲਦੇ ਗਿਲਦੇ ਸਾਰੇ ਨੇ, ਕੋਈ ਗੱਲ ਨਹੀਂ। ਹੁਣ ਇੱਕ ਟੀਵੀ ਚੈਨਲ ਨੇ ਕਹਿ ਦਿੱਤਾ ਜੀ ਵੇਖੋ ਦੋ ਲੀਡਰਾਂ ਦੀ ਜਿਹੜੀ ਹੈਗੀ ਆ ਰੱਖੜਾ ਸਾਹਿਬ ਦੀ ਤੇ ਬਲਵਿੰਦਰ ਸਿੰਘ ਭੂੰਦੜ ਦੀ ਮੀਟਿੰਗ ਹੋਈ, ਇਹਦੇ ਕੀ ਮਾਇਨੇ ਨੇ। ਹੁਣ ਇਹ ਨਹੀਂ ਪਤਾ ਕੀਤਾ ਮੀਟਿੰਗ ਕਿਉਂ ਹੋਈ ਆ। ਉਹ ਦਸ਼ਮੇਸ਼ ਅਕੈਡਮੀ ਨੂੰ ਲੈ ਕੇ ਜਦੋਂ ਉਹਨਾਂ ਦੇ ਘਰ ਮੀਟਿੰਗ ਹੋਈ, ਰੱਖੜਾ ਸਾਹਿਬ ਦੇ ਭੂੰਦੜ ਸਾਹਿਬ ਉੱਥੇ ਆ ਗਏ। ਉੱਥੇ ਮੀਟਿੰਗ ਦੇ ਉੱਤੋਂ ਫਿਰ ਸਿੱਟੇ ਕਈ ਪ੍ਰਕਾਰ ਦੇ ਨਿਕਲ ਆਉਂਦੇ ਵੀ ਮੀਟਿੰਗ ਹੋਈ ਤੇ ਮੈਂ ਰੱਖੜਾ ਸਾਹਿਬ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਉਸ ਮੀਟਿੰਗ 'ਚ ਕਿਸੇ ਪ੍ਰਕਾਰ ਦੀ ਕੋਈ ਸਿਆਸੀ ਗੱਲਬਾਤ ਨਹੀਂ ਹੋਈ। ਮੈਂ ਕਿਹਾ ਫਿਰ ਵੀ ਚਾਹ ਦੇ ਕੱਪ ਤੇ ਕਿਸੇ ਵੇਲੇ ਗੱਲ ਹੋ ਜਾਂਦੀ। ਕਹਿੰਦੇ ਨਹੀਂ ਹੋਈ ਨਹੀਂ। ਕਹਿੰਦਾ ਪਰ ਮੈਂ ਇੱਕ ਗੱਲ ਸਪਸ਼ਟ ਕਰਦੇ ਆ, ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ ਤੇ ਪੰਥਕ ਏਕਤਾ ਆਜੂ, ਜੇ ਪ੍ਰਧਾਨਗੀ ਨਹੀਂ ਛੱਡਦਾ ਤੇ ਪੰਥਕ ਏਕਤਾ ਕਦੀ ਨਹੀਂ ਹੋਊ।
ਇਸ ਕਰਕੇ ਉੱਤੇ ਗੱਲ ਕਰਨਾ ਨਾ ਤੇ ਭੂੰਦੜ ਸਾਹਿਬ ਦੇ ਵੱਸ ਦਾ ਰੋਗ ਆ। ਸੁਖਬੀਰ ਨੇ ਨਾ ਉਹਨਾਂ ਦੇ ਕਹਿਣ ਤੇ ਪ੍ਰਧਾਨਗੀ ਛੱਡਣੀ ਆ ਤੇ ਨਾ ਪੰਥਕ ਏਕਤਾ ਹੋਣੀ। ਇਹ ਉਹਨਾਂ ਦਾਅਵਾ ਕੀਤਾ ਅੱਜ ਪੂਰਾ ਵੀ ਪੰਥਕ ਏਕਤਾ ਤਾਂ ਹੀ ਸੰਭਵ ਜੇ ਸੁਖਬੀਰ ਸਿੰਘ ਬਾਦਲ ਜਿਹੜੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣ ਤੇ ਅਕਾਲ ਤਖਤ ਨੂੰ ਸਮਰਪਿਤ ਹੋ ਜਾਣ। ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਪੰਥਕ ਏਕਤਾ ਦੀ ਗੱਲ ਚੱਲੀ ਸੀਗੀ, ਅੱਠ ਅਕਾਲੀ ਦਲਾਂ ਦੇ ਪ੍ਰਧਾਨਾਂ ਨੇ ਆਪਣੇ ਅਸਤੀਫੇ ਦੇ ਦਿੱਤੇ, ਵਿੱਚ ਮਾਨ ਵੀ ਸ਼ਾਮਲ ਸੀ, ਕੈਪਟਨ ਅਮਰਿੰਦਰ ਸਿੰਘ ਵੀ ਸ਼ਾਮਲ ਸੀ, ਹਰਿਆਣੇ ਵਾਲੇ ਬਾਲਾ ਵੀ ਇੱਕ ਬਾਲਾ ਵੀ ਸ਼ਾਮਲ ਸੀ, ਦਿੱਲੀ ਵਾਲੇ ਟੱਕਰ ਵੀ ਸ਼ਾਮਲ ਸੀ। ਇਹ ਅੱਠ ਸੱਤ ਅੱਠ ਅਕਾਲੀ ਦਲ ਸਨ, ਟੌਹੜੇ ਦਾ ਵੀ ਅਕਾਲੀ ਦਲ ਸ਼ਾਮਲ, ਸਾਰੇ ਦੇ ਸ਼ਾਮਲ ਸੀਗੇ। ਜਦੋਂ ਇਹਨਾਂ ਨੇ ਗੱਲ ਕੀਤੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਸਤੀਫਾ ਦੇਣ ਤੋਂ ਇਨਕਾਰ ਕਰਤਾ ਸੀ। ਇੱਕ ਮਈ ਜਾਂ ਦੋ ਮਈ ਨੂੰ ਆ ਕੇ ਅਕਾਲ ਤਖਤ ਤੇ ਆਉਂਦੇ, ਧਾਰਮੀ ਬਣ ਕੇ ਨਾਲ ਚਾਰ ਪੰਜ ਹਜ਼ਾਰ ਬੰਦਾ ਲੈ ਕੇ ਆਉਂਦੇ ਨੇ ਤੇ ਆ ਕੇ ਜਦੋਂ ਜਥੇਦਾਰ ਨੂੰ ਮਿਲਦੇ ਨੇ, ਤਤਕਾਲੀ ਕਾਰਜਕਾਰੀ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਨੂੰ, ਤੇ ਉਹਨੂੰ ਕਹਿੰਦੇ ਜੀ ਮੈਂ ਅਸਤੀਫਾ ਨਹੀਂ ਦੇ ਸਕਦਾ। ਕਹਿੰਦੇ ਕਿਉਂ? ਕਹਿੰਦਾ ਇਹਦਾ ਫੈਸਲਾ ਸਾਡੀ ਵਰਕਿੰਗ ਕਮੇਟੀ ਕਰੂਗੀ, ਮੈਂ ਉਹ ਵਰਕਿੰਗ ਕਮੇਟੀ ਨੂੰ ਦੱਸ ਦੂੰਗਾ, ਤੁਹਾਡਾ ਸੁਨੇਹਾ ਦੇ ਦੂੰਗਾ, ਉਹ ਅੱਗੇ ਫੈਸਲਾ ਕਰੂ ਕੀ ਕਰਨਾ ਕੀ ਨਹੀਂ ਕਰਨਾ, ਤੇ ਵਰਕਿੰਗ ਕਮੇਟੀ ਨਾ ਫੈਸਲਾ ਲਵੇ ਤੇ ਨਾ ਅਸਤੀਫਾ ਦੇਵੇ। ਮੁੜ ਕੇ ਟੌਹੜੇ ਤੇ ਬਾਦਲ ਦਾ ਸਮਝੌਤਾ ਹੋ ਗਿਆ ਤੇ ਇਹ ਏਕਤਾ ਖਟਾਈ ਚ ਪੈ ਗਈ। ਹੁਣ ਵੀ ਅਕਾਲ ਤਖਤ ਦੇ ਰਾਹੀਂ, ਅਕਾਲ ਉਹਦੇ ਅਸੀਂ ਤੇ ਅਕਾਲ ਤਖਤ ਨੂੰ ਮੰਨਦੇ ਹਾਂ, ਅਕਾਲ ਤਖਤ ਸੁਪਰੀਮ ਆ। ਜੋ ਅਕਾਲ ਤਖਤ ਤੋਂ ਆਦੇਸ਼ ਹੋਏ ਨੇ ਵੀ ਆਹ ਬੁੱਢੀ ਲੀਡਰਸ਼ਿਪ ਨੂੰ ਲਾਂਭੇ ਕਰੋ ਤੇ ਨਵੀਂ ਲੀਡਰਸ਼ਿਪ ਲੈ ਕੇ ਆਓ, ਅਸੀਂ ਤੁਹਾਨੂੰ ਸਮਰਪਿਤ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਆ ਉਹ ਪੰਥਕ ਏਕਤਾ ਦੇ ਬਹੁਤ ਤਕੜਾ ਅੜਚਣ, ਨਾ ਉਹ ਅਸਤੀਫਾ ਦੇਣ ਲਈ ਤਿਆਰ, ਨਾ ਪੰਥਕ ਏਕਤਾ ਹੋਣੀ, ਨਾ ਪੰਥ ਦਾ ਕੁਛ ਬਣਨਾ। ਜਦੋਂ ਵੋਟ ਬੈਂਕ ਕਈ ਥਾਵਾਂ ਵੰਡਿਆ ਗਿਆ ਫਿਰ ਬਣਨਾ ਕੀ ਹੈ? ਫਿਰ ਕੁਛ ਵੀ ਨਹੀਂ ਬਣਨਾ ਇਹਨਾਂ ਨੂੰ। ਉਸੇ ਤਰ੍ਹਾਂ ਹੀ ਤੁਸੀਂ ਜਿਵੇਂ ਗੱਲ ਕੀਤੀ ਪਹਿਲਾਂ ਵੀ ਜਿਹੜੇ ਸਾਡੇ ਮਾਨਯੋਗ ਹੈਗੇ ਨੇ ਵਾਰਸ ਪੰਜਾਬ ਵਾਲੇ, ਵਾਰਸ ਪੰਜਾਬ ਵਾਲਿਆਂ ਵੀ ਆਪਣਾ ਜਿਹੜਾ ਡੰਕਾ ਖੜਕਾਤਾ।
ਬਿਲਕੁਲ।
ਵਾਰਸ ਪੰਜਾਬ ਵਾਲਿਆਂ ਨੇ ਆਪਣੀ ਜਿਹੜੀ ਜੀ ਪ੍ਰਕਿਰਿਆ ਸ਼ੁਰੂ ਕਰਤੀ, ਉਹਨਾਂ ਨੇ ਵੀ ਆਪਣੇ ਪੰਜ ਜਿਹੜੇ ਸੀ ਜਿਹੜੇ ਲਾਤੇ ਉਹ ਜਿਹੜੇ ਹਲਕਾ ਹਲਕਾ ਇੰਚਾਰਜ, ਤੇ ਹਲਕਾ ਇੰਚਾਰਜ ਤੁਹਾਨੂੰ ਪਤਾ ਹੀ ਇਸ ਗੱਲ ਦਾ ਵੀ ਹਲਕਾ ਇੰਚਾਰਜ ਜਿਹੜੇ ਉਹੀ ਲਾਸਟ ਦੇ ਉੱਤੇ ਜਿਹੜੇ ਉਹ ਉਮੀਦਵਾਰ ਬਣ ਜਾਂਦੇ ਨੇ।
ਹਲਕਾ ਇੰਚਾਰਜ।
ਸਰਦੂਲਗੜ੍ਹ ਤੋਂ ਜਿਹੜੇ ਹਲਕਾ ਇੰਚਾਰਜ ਲਾਏ ਉਹ ਐਡਵੋਕੇਟ ਇਮਾਨ ਸਿੰਘ ਨੇ, ਇੱਕ ਐਡਵੋਕੇਟ ਜਿਹੜੇ ਸਾਡੇ ਹੈਗੇ ਨੇ ਬਕਾਇਦਾ ਤੌਰ ਤੇ ਜਿਹੜਾ ਹੈਗੇ ਆ ਆਪਣੇ ਗੁਰਦਾਸਪੁਰ ਤੋਂ, ਉਹ ਐਡਵੋਕੇਟ ਅਜੇਪਾਲ ਸਿੰਘ ਢਿੱਲੋਂ ਨੇ। ਫਤਿਹਗੜ੍ਹ ਚੂੜੀਆਂ ਤੋਂ ਸਰਦਾਰ ਜੁਗਰਾਜ ਸਿੰਘ ਲਾਲੇਵਾਲ ਲਾਲੇ ਨੰਗਲ ਨੇ। ਸਰਦਾਰ ਸਰਬਜੀਤ ਸਿੰਘ ਖਾਨਪੁਰ ਖਾਨਪੁਰ ਬਾਬਾ ਬਕਾਲਾ ਤੋਂ ਨੇ। ਗੁਰਪ੍ਰੀਤ ਸਿੰਘ ਘਾਂਗਾ ਜਲਾਲਾਬਾਦ ਤੋਂ ਲਾਏ ਨੇ ਤੇ ਇਮਾਨ ਸਿੰਘ ਖਾਰਾ ਸਰਦੂਲਗੜ੍ਹ ਤੋਂ ਲਾਏ ਨੇ ਇਹਨਾਂ ਨੇ।
ਪਰ ਭੱਟੀ ਸਾਹਿਬ, ਚਲੋ ਇਸੇ ਵਿਸ਼ੇ ਨੂੰ ਥੋੜਾ ਹੋਰ ਅੱਗੇ ਵਧਾਉਂਦੇ ਆ। ਇਹ ਵੋਟ ਦੇਖੋ ਕਈ ਥਾਈਂ ਵੰਡੀ ਜਾਣੀ ਆ, ਆਪਾਂ ਕੱਲ ਵੀ ਗੱਲ ਕੀਤੀ ਸੀ, ਥੋੜੀ ਵਿਸਤਾਰ ਨਾਲ ਕਰਦੇ ਆ। ਫਿਰ ਜਦੋਂ ਅਕਾਲੀ ਵੋਟ ਵੰਡੀ ਗਈ, ਇਹਦਾ ਫਾਇਦਾ ਫਿਰ ਕਿਹਨੂੰ ਹੋਊਗਾ? ਕਿਸੇ ਨੂੰ ਤੇ ਫਾਇਦਾ ਹੋਏਗਾ ਨਾ।
ਵੇਖੋ, ਅੱਜ ਦੀ ਡੇਟ ਦੇ ਵਿੱਚ ਅਸੀਂ ਕਹਿੰਦੇ ਹਾਂ ਕਾਂਗਰਸ ਸਭ ਕੁਝ ਅੱਛਾ ਨਹੀਂ, ਕਹਿੰਦੇ ਕਾਂਗਰਸ ਦਫਾੜ ਨਹੀਂ ਹੈਗੀ। ਕਰਾਂ ਕਾਂਗਰਸ ਦੇ ਲੀਡਰ 'ਚ ਗਰੁੱਪਬੰਦੀ ਜ਼ਰੂਰ ਹੈਗੀ ਹੈ, ਲੇਕਿਨ ਦਫਾੜ ਨਹੀਂ ਹੈਗੀ। ਜੇ ਦਫਾੜ ਹੈ ਤੇ ਉਹ ਅਕਾਲੀ ਦਲ ਦਫਾੜ, ਬੀਜੇਪੀ ਦਫਾੜ ਨਹੀਂ, ਉਹ ਗਰੁੱਪਬੰਦੀ ਉੱਥੇ ਵੀ ਹੈਗੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੱਕ ਧੜਾ ਹੋਰ ਦਫਾੜ ਹੋਣ ਦੇ ਚਾਂਸ ਬਹੁਤ ਜ਼ਿਆਦੇ ਨੇ। ਜਿਨ੍ਹਾਂ ਲੋਕਾਂ ਨੂੰ ਟਿਕਟਾਂ ਨਾ ਮਿਲੀਆਂ, ਉਹ ਆਮ ਆਦਮੀ ਪਾਰਟੀ ਪੰਜਾਬ ਬਣਾ ਕੇ ਜ਼ਰੂਰ ਚੋਣਾਂ ਲੜਨਗੇ। ਤੁਸੀਂ ਵੇਖ ਲਓ, ਤੁਸੀਂ ਹਾਲਾਤ ਕਿਵੇਂ ਬਣਦੇ। ਹਰਮੀਤ ਸਿੰਘ ਹੋਰੀ ਬੇਸ਼ੱਕ ਅਕਾਲੀ ਦਲ ਚ ਜਾਣ ਨਾ ਜਾਣ, ਉਹਨੇ ਕੱਲ ਕਿਹਾ ਸੀ ਹਰਮੀਤ ਨੇ ਵੀ ਮੈਨੂੰ ਕਈ ਪਾਰਟੀਆਂ ਦੇ ਸੁਨੇਹੇ ਆਏ ਜੀ, ਆਏ ਕਿ ਨਹੀਂ ਆਏ ਨਹੀਂ ਪਤਾ। ਉਹਨੂੰ ਕਿਹਾ ਗਿਆ ਸੀ ਤੁਸੀਂ ਅਕਾਲੀ ਦਲ ਦੇ ਟਿਕਟ ਲੜੋਗੇ, ਕਹਿੰਦਾ ਜੀ ਮੈਨੂੰ ਤਾਂ ਕਈ ਪਾਰਟੀ ਦੇ ਸੁਨੇਹੇ ਆਏ, ਮੈਨੂੰ ਕਾਂਗਰਸ ਦੀ ਵੀ ਆਏ, ਬੀਜੇਪੀ ਦੀ ਵੀ ਆਏ, ਸਾਰਿਆਂ ਦੇ ਆਏ ਮੈਨੂੰ ਤੇ। ਇਸ ਕਰਕੇ ਜਿਹੜੇ ਤੁਸੀਂ ਗੱਲ ਕਰਦੇ ਹੋ ਫਾਇਦਾ ਕਿਹਨੂੰ, ਫਾਇਦਾ ਤਾਂ ਉਸੇ ਨੂੰ ਹੋਊਗਾ ਜਿਹੜੇ ਤੁਰੇ ਫਿਰਦੇ ਨੇ ਇਸ ਤਰੀਕੇ ਨਾਲ ਇਕੱਠੇ ਤੁਰੇ ਫਿਰਦੇ ਨੇ। ਅੱਜ ਦੀ ਡੇਟ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਤੇ ਅੱਜ ਦੀ ਡੇਟ ਦੇ ਵਿੱਚ ਹੱਥ ਜਿਹੜਾ ਵਾ ਉਹ ਕਾਂਗਰਸ ਦਾ ਥੋੜਾ ਜਿਹਾ ਅੱਗੇ ਲੱਗਦਾ ਬਾਕੀਆਂ ਨਾਲੋਂ। ਜੇ ਕਾਂਗਰਸ ਸਰਕਾਰ ਬਣਦੀ ਆ ਤੇ ਕੇਂਦਰੀ ਹਾਈ ਕਮਾਂਡ ਫੈਸਲਾ ਆਪੇ ਕਰੇਗੀ ਮੁੱਖ ਮੰਤਰੀ ਅਸੀਂ ਕਿਹਨੂੰ ਲਾਉਣਾ, ਕਿ ਉਹ ਉਹਨਾਂ ਦੀ ਜਿਹੜੀ ਫੈਸਲੇ ਉਹ ਦਿੱਲੀੋਂ ਹੋਣੇ ਸਾਰੇ।
ਤੇ ਫਿਰ ਭੱਟੀ ਸਾਹਿਬ ਕਾਂਗਰਸ, ਅੱਛਾ ਇੱਕ ਮਿੰਟ ਮੇਰੀ ਗੱਲ ਸੁਣਿਓ, ਉਹਨਾਂ ਦੇ ਫੈਸਲੇ ਦਿੱਲੀੋਂ ਹੋਣੇ ਆ, ਫਿਰ ਕਾਂਗਰਸ ਇਹ ਗੱਲ ਬਾਰ-ਬਾਰ ਆਮ ਆਦਮੀ ਤੇ ਸਵਾਲ ਕਿਉਂ ਚੁੱਕਦੀ ਹੈ ਵੀ ਇਹ ਪਾਰਟੀ ਦਿੱਲੀੋਂ ਚੱਲਦੀ ਹੈ?
ਲੇਕਿਨ ਅਸੀਂ ਬਿਲਕੁਲ ਠੀਕ ਗੱਲ ਹੈ ਜੀ, ਉਹਨਾਂ ਦੇ ਫੈਸਲੇ ਕੁਝ ਦਿੱਲੀੋਂ ਹੁੰਦੇ ਨੇ, ਬਾਕੀ ਫੈਸਲੇ ਆਪ ਲੈਂਦੇ। ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਐਂਟੀ ਵਾਟਰ ਟਰਮੀਨੇਸ਼ਨ ਐਕਟ ਲੈਂਦਾ ਸੀ ਨਾ, ਵਾਟਰ ਟਰਮੀਨੇਸ਼ਨ ਜਦੋਂ ਐਕਟ ਲਿਆਂਦਾ ਵਾ ਉਹਦੇ ਵਿੱਚ ਕਾਂਗਰਸ ਦੀ ਕੇਂਦਰੀ ਹਾਈ ਕਮਾਂਡ ਦਾ ਕੋਈ ਰੋਲ ਨਹੀਂ ਸੀ, ਕੇਂਦਰੀ ਹਾਈ ਕਮਾਂਡ ਖਿਲਾਫ ਸੀ ਸਗੋਂ।
ਹੂੰ
ਡਾਕਟਰ ਮਨਮੋਹਨ ਸਿੰਘ ਨੇ ਝਾੜ ਝੰਮ ਕੀਤੀ ਵੀ ਤੁਸੀਂ ਇਹ ਕੀ ਕੀਤਾ, ਉਹ ਕਹਿੰਦੇ ਜੀ ਮੈਂ ਤਾਂ ਪੰਜਾਬ ਦੇ ਹਿੱਤ ਦੀ ਗੱਲ ਕਰੂੰਗਾ। ਇੱਥੇ ਚੀਜ਼ ਨਹੀਂ ਹੈਗੀ ਆਮ ਆਦਮੀ ਪਾਰਟੀ 'ਚ ਜੀ, ਇਹ ਚੀਜ਼ ਨਹੀਂ ਹੈਗੀ। ਇੱਥੇ ਤਾਂ ਸਿਰਫ ਜੋ ਕੇਂਦਰੀ ਹਾਈ ਕਮਾਂਡ ਨੇ ਕਰਤਾ ਕਰਤਾ। ਜਿਹੜੀ ਕਾਂਗਰਸ ਪਾਰਟੀ ਹੈ ਜਦੋਂ ਕਿਤੇ ਅਫੀਸ਼ੀਅਲ ਪ੍ਰਸ਼ਾਸਕ ਬਦਲੀਆਂ ਹੁੰਦੀਆਂ ਉਹ ਕਾਂਗਰਸ ਇੱਥੋਂ ਕਰਦੀ ਹੈ, ਇੱਥੇ ਸਰਕਾਰ ਕਰਦੀ ਹੈ, ਉਹ 'ਚ ਹਾਈ ਕਮਾਂਡ ਦਾ ਕੋਈ ਰੋਲ ਨਹੀਂ ਹੁੰਦਾ। ਲੇਕਿਨ ਆਹ ਜਿਹੜੀ ਆਮ ਆਦਮੀ ਪਾਰਟੀ ਉਹਦੀਆਂ ਇਹ ਬਦਲੀਆਂ ਵੀ ਬਕਾਇਦਾ ਤੌਰ ਤੇ ਦਿੱਲੀੋਂ ਹੀ ਹੋਣੀਆਂ ਨੇ।
ਪੰਜਾਬ ਦਾ ਮੁੱਖ ਮੰਤਰੀ ਸਿਰਫ ਨਾਮ ਤਰੀਕ ਮੁੱਖ ਮੰਤਰੀ ਆ, ਉਹਨੂੰ ਸਿਰਫ ਘਰ ਮਿਲਿਆ ਵਾ, ਗੱਡੀ ਮਿਲੀ ਹੈ, ਹੈਲੀਕਾਪਟਰ ਮਿਲਿਆ, ਇਹਦੇ ਨਾਲ ਸੰਤੁਸ਼ਟ, ਚਲੋ ਠੀਕ ਹੈ ਜੀ, ਦਿਹਾੜੇ ਪੂਰੇ ਕਰੋ ਆਪਣੇ ਤੁਸੀਂ। ਜਦੋਂ ਕਿਤੇ ਆ ਸਰਕਾਰ ਗਈ ਨਾ, ਉਦੋਂ ਬਾਅਦ ਵੇਖੋ ਇਹਨਾਂ ਦੇ ਵਿੱਚ ਕਿੰਨਾ ਰੇੜਕਾ ਪੈਂਦਾ, ਕਈ ਗੱਲਾਂ ਲੈ ਕੇ ਮੁੜ ਕੇ ਉਹ ਸਾਹਮਣੇ ਆਉਣਗੀਆਂ ਵੀ ਕਿਹਨੇ ਕੀ ਕੀਤਾ ਤੇ ਕਿਹਨੇ ਕੀ ਨਹੀਂ ਕੀਤਾ। ਲੇਕਿਨ ਉਹ ਪੂਰੀ ਕੋਸ਼ਿਸ਼ ਨੇ ਵੀ ਅਸੀਂ ਦੁਬਾਰਾ ਸਰਕਾਰ ਰਿਪੀਟ ਕਰਨੀ, ਪੰਜਾਬ 'ਚ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ ਤੇ ਭਵਿੱਖ ਦੀ ਬੁੱਕਲ ਛੁਪਿਆ ਵਾ। ਲੇਕਿਨ ਮੈਂ ਅੱਜ ਦੀ ਜੇ ਗੱਲ ਕਰਾਂ ਤੇ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਦਾ ਹੱਥ ਇਹਨਾਂ ਸਾਰਿਆਂ ਤੋਂ ਜ਼ਿਆਦਾ ਉੱਪਰ ਹੈ ਜੀ।
ਭੱਟੀ ਸਾਹਿਬ, ਆਪਾਂ ਅੱਗੇ ਵਧਦੇ ਹਾਂ। ਹੁਣ ਤਿੰਨ ਸੌ ਅਠਾਈ ਸਰੂਪ ਜਿਹੜੇ ਮਹਾਰਾਜ ਦੇ ਗਾਇਬ ਹੋਏ, ਜਿਨ੍ਹਾਂ ਦੇ ਬਾਰੇ ਕੁਝ ਨਹੀਂ ਪਤਾ ਲੱਗਾ, ਲਾਪਤਾ ਹੀ ਹੋ ਗਏ, ਤੁਸੀਂ ਦੇਖੋ ਹੈ ਜੀ। ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਐਸ I T ਬਣਾ ਦਿੱਤੀ ਹੈ, ਇਹ ਵੀ ਤੁਹਾਨੂੰ ਸਮਝਦੇ ਹਾਂ। ਪਰ ਨਾਲ ਦੀ ਨਾਲ ਭੱਟੀ ਸਾਹਿਬ, ਬੇਅਦਬੀਆਂ ਦੇ ਮਾਮਲੇ ਨੂੰ ਲੈ ਕੇ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀ ਪੰਜਾਬ ਵਿਧਾਨ ਸਭਾ ਦੇ ਵਿੱਚ, ਜਿਹਦੇ ਵਿੱਚ ਕਹਿੰਦੇ ਸੀ ਰਾਏ ਮੰਗੀ ਜਾਏਗੀ, ਲੋਕਾਂ ਨਾਲ ਸਲਾਹ ਕੀਤੀ ਜਾਵੇਗੀ ਵੀ ਕੀ ਸਜ਼ਾ ਰੱਖੀ ਜਾਵੇ। ਉਹ ਮਾਮਲਾ ਕਿੱਥੇ ਗਿਆ ਜੀ? ਸਾਲ ਮੁੱਕਣ ਵਾਲਾ ਆ ਗਿਆ, ਗਿਆ ਸਾਲ ਤੇ ਹੁਣ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜੀ ਇਹਨਾਂ ਨੇ ਉਹ ਇੱਕ ਕਮੇਟੀ ਬਣਾਈ ਸੀ, ਉਹ ਕਮੇਟੀ ਦੀ ਇਹ ਮੀਟਿੰਗ ਨਹੀਂ ਅਜੇ ਤੱਕ ਹੋਈ। ਜੇ ਤੁਹਾਡੇ ਨੋਟਿਸ ਹੈਗਾ ਤੇ ਮੈਨੂੰ ਦੱਸ ਦਿਓ ਮੀਟਿੰਗ ਕਿੱਥੇ ਹੋਈ ਹੈ। ਤੇ ਤੇ ਮਿੱਟੀ ਦਾ ਮਾਧੋ ਉਹਦਾ ਚੇਅਰਮੈਨ ਲਾਇਆ ਵਗਾ, ਨਾਂ ਆ ਉਹਦਾ ਇੰਦਰਬੀਰ ਸਿੰਘ ਨਿੱਜਰ, ਜਿਹੜੇ ਦੋ ਮਹੀਨੇ ਆਪਣੀ ਮੁੱਖ ਮੰਤਰੀ ਦੀ ਕੁਰਸੀ ਦੀ ਮੰਤਰੀ ਦੀ ਕੁਰਸੀ ਸੰਭਾਲ ਸਕੇ, ਉਹਦੇ ਤੁਸੀਂ ਕੀ ਆਸ ਰੱਖੋਗੇ? ਤੁਸੀਂ ਉਹਨਾਂ ਮੁੜ ਕੇ ਮੀਟਿੰਗ ਨਹੀਂ ਕਾਲ ਕੀਤੀ, ਮੀਟਿੰਗ ਨਹੀਂ ਕਾਲ ਕੀਤੀ ਤੇ ਕਰਨਗੇ ਫਿਰ ਕੀ ਉਹਦੇ ਵਿੱਚ, ਤੁਸੀਂ ਆਪ ਸਿਆਣੇ ਹੋ। ਇਹਦੇ ਵਾਸਤੇ ਬਕਾਇਦਾ ਤੌਰ ਤੇ ਮੀਟਿੰਗ ਹੁੰਦੀ, ਮੀਟਿੰਗ ਦੇ ਵਿੱਚ ਫੈਸਲੇ ਲੈ ਜਾਂਦੇ। ਆਪਾਂ ਉਸੇ ਦਿਨ ਹੀ ਕਹਿ ਦਿੱਤਾ ਸੀ ਵੀ ਇਹ ਮੀਟਿੰਗ ਜਿਹੜੀ ਹੈ ਸਿਰਫ ਇਹ ਸਾਰੇ ਮਾਮਲੇ ਨੂੰ ਠੰਡਾ ਕਰਨ ਵਾਸਤੇ ਪਾਈ ਗਈ, ਇਹਦੇ ਵਿੱਚ ਕੁਝ ਵੀ ਨਹੀਂ ਹੋਣਾ।
ਹੁਣ ਏਦਾਂ ਤੇ ਫਿਰ ਭੱਟੀ ਸਾਹਿਬ ਤੀਹ ਤਰੀਕ ਦਾ ਇਸ ਇਜਲਾਸ ਇੱਕ ਹੋਰ ਸੱਦਿਆ ਹੋਇਆ ਇਹਨਾਂ ਨੇ ਮਨਰੇਗਾ ਨੂੰ ਲੈ ਕੇ।
ਹਾਂ ਬਿਲਕੁਲ ਸੱਦਿਆ ਜੀ, ਹੋਣਾ ਕੁਝ ਨਹੀਂ, ਉਹ 'ਚ ਵੀ ਕੀ ਹੋਊਗਾ। ਇਹ ਕਿਸਾਨਾਂ ਤੋਂ ਕੁਝ ਗੱਲ ਸਿੱਖਣ। ਕਿਸਾਨਾਂ ਨੂੰ ਜਦੋਂ ਕਿਹਾ ਗਿਆ ਸੀ, ਸੁਪਰੀਮ ਕੋਰਟ ਨੂੰ ਕਿਹਾ ਗਿਆ ਸੀ ਵੀ ਸੁਪਰੀਮ ਕੋਰਟ 'ਚ ਆਪੇ ਆਪਣਾ ਪੱਖ ਰੱਖਣੀ ਸੀ, ਗੱਲ ਕਰਦੇ ਉਹਨਾਂ ਦੀ। ਕਿਸਾਨਾਂ ਨੇ ਟੋਟਲੀ ਨਾ ਕਰਤੀ ਵੀ ਅਸੀਂ ਸੁਪਰੀਮ ਕੋਰਟ ਨਹੀਂ ਜਾਵਾਂਗੇ, ਸਾਡੀ ਲੜਾਈ ਸਰਕਾਰ ਨਾਲ। ਜੇ ਕਾਨੂੰਨੀ ਪ੍ਰਕਿਰਿਆ 'ਚ ਮਾਮਲਾ ਪੈ ਗਿਆ ਤੇ ਫਿਰ ਕਹਾਣੀ ਖਤਮ, ਫਿਰ ਕਿਸੇ ਨੇ ਸੁਣਨਾ ਨਹੀਂ। ਗਏ ਕਿਸਾਨ, ਕਿਸਾਨਾਂ ਨੂੰ ਦੇਖੋ ਤੁਹਾਡੀ ਲੜਾਈ ਸਰਕਾਰ ਨਾਲ।
ਤੁਸੀਂ ਇੱਕ ਮਤਾ ਪਾਸ ਕਰਕੇ ਕੇਂਦਰ ਨੂੰ ਭੇਜ ਦਿਓ ਕਿ ਮਤੇ ਦਾ ਕੋਈ ਪਰਵਾਹ ਕਰਦਾ ਤੇ ਕੋਈ ਪਰਵਾਹ ਨਹੀਂ ਕਰਦਾ ਮਤੇ ਦੀ। ਵਾਟਰ ਟਰਮੀਨੇਸ਼ਨ ਐਕਟ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਡਿਸਮਿਸ ਕਰ ਦਿੱਤਾ ਗਿਆ ਸੀ, ਜਿਹੜਾ ਪੰਜਾਬ ਦੇ ਪਾਸ। ਤੁਹਾਡੇ ਮਤਾ ਉੱਥੇ ਕੀ ਕਰੂਗਾ?
ਹੂੰ
ਤੀਹ ਤਰੀਕ ਦੀ ਮੈਂ ਸੋਚਦਾ ਇਹਦੀ ਲੋੜ ਹੀ ਨਹੀਂ ਹੈਗੀ ਇਜਲਾਸ ਦੀ। ਤੀਹ ਤਰੀਕ ਦਾ ਇਜਲਾਸ ਕਿਉਂ ਕੀਤਾ ਗਿਆ ਇਹ ਵੀ ਤੁਹਾਨੂੰ ਪਤਾ ਹੋਊਗਾ। ਪਹਿਲਾਂ ਮੈਂ ਕਿਹਾ ਸੀ ਜੀ ਜਨਵਰੀ ਦੇ ਦੂਸਰੇ ਹਫ਼ਤੇ ਕਰਾਂ, ਕਿਹਾ ਸੀ ਨਾ, ਤੀਹ ਦਾ ਕਿਉਂ ਕੀਤਾ ਗਿਆ?
ਆਹੋ ਬਿਲਕੁਲ, ਵੀ ਉੱਥੇ ਫਿਰ ਗਵਰਨਰ ਸਾਹਿਬ ਨੂੰ ਬੋਲਣਾ ਪੈਣਾ।
ਹਰ ਹਰ ਸਾਲ ਦਾ ਪਹਿਲਾ ਇਜਲਾਸ ਜਦੋਂ ਹੁੰਦਾ ਨਾ, ਉਹਦੇ ਚ ਰਾਜਪਾਲ ਦਾ ਭਾਸ਼ਣ ਹੁੰਦਾ ਤੇ ਰਾਜਪਾਲ ਦਾ ਭਾਸ਼ਣ ਤਿਆਰ ਕਰਨ ਵਾਸਤੇ ਸਮਾਂ ਚਾਹੀਦਾ ਵਾ। ਸਮਾਂ ਥੋੜਾ ਸੀਗਾ, ਇਹਨਾਂ ਸੋਚਿਆ ਵੀ ਤੀਹ ਦਸੰਬਰ ਦਾ ਬਣਾ ਲਓ, ਐਸੇ ਸਾਲ 'ਚ ਹੀ ਕਰ ਲਓ ਤਾਂ ਕਿ ਰਾਜਪਾਲ ਦੇ ਭਾਸ਼ਣ ਦੀ ਲੋੜ ਨਾ ਪਵੇ। ਇਸ ਕਰਕੇ ਤੀਹ ਦਾ ਰੱਖਿਆ, ਪਰ ਉਹ 'ਚ ਮਤਾ ਮਤੇ ਤੋਂ ਬਾਅਦ ਕੁਛ ਵੀ ਨਹੀਂ ਹੋਣਾ ਉੱਥੇ। ਜੇ ਤੁਸੀਂ ਵਾਕਿਆ ਹੀ ਕੁਛ ਲੈਣਾ ਚਾਹੁੰਦੇ ਹੋ, ਸਰਕਾਰ ਤੇ ਦਬਾਅ ਪਾਉਣਾ ਚਾਹੁੰਦੇ, ਤੁਹਾਨੂੰ ਜਾ ਕੇ ਸਰਕਾਰ ਦੀ ਧੌਣ ਤੇ ਗੋਡਾ ਰੱਖਣਾ ਪਊ ਜਾ ਕੇ ਦਿੱਲੀ ਜਾ ਕੇ। ਇੱਥੇ ਮਤੇ ਮੁਤੇ ਪਾਸ ਕੀਤੇ ਤੇ ਵੇਖੋ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੇ ਵੀ ਕਿਹਾ ਸੀਗਾ ਵੀ ਜੋ ਕੁਝ ਵੀ ਅੱਜ ਤੱਕ ਅਕਾਲੀ ਦਲ ਨੇ ਪ੍ਰਾਪਤ ਕੀਤਾ ਵਾ ਉਹ ਮੋਰਚੇ ਲਾ ਕੇ ਪ੍ਰਾਪਤ ਕੀਤਾ ਵਾ, ਮਤਿਆਂ ਨੇ ਪ੍ਰਾਪਤ ਨਹੀਂ ਕੀਤਾ ਕੁਝ ਵੀ। ਜਿੰਨੇ ਮਰਜ਼ੀ ਮਤੇ ਪਦੇ ਗੱਡਿਆਂ ਦੇ ਗੱਡੇ ਭਰ ਲਓ ਤੇ ਟਰੱਕਾਂ ਦੇ ਟਰੱਕ ਭਰ ਲਓ ਤੇ ਕਮਰਿਆਂ ਦੇ ਕਮਰੇ ਭਰ ਲਓ, ਕੱਖ ਨਹੀਂ ਬਣਨਾ ਜਿੰਨ ਚਿਰ ਸਰਕਾਰ ਦੀ ਧੌਣ ਤੇ ਗੋਡਾ ਨਹੀਂ ਜਾ ਕੇ ਰੱਖਦੇ ਤੁਸੀਂ। ਮੈਂ ਨਹੀਂ ਕਹਿ ਰਿਹਾ, ਲੋਹ ਪੁਰਸ਼ ਤੋਂ ਜਾਣੇ ਜਾਂਦੇ ਅਕਾਲੀ ਦਲ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਫਰਜ਼। ਇਸ ਕਰਕੇ ਤੀਹ ਤਰੀਕ ਦਾ ਜੇ ਇਜਲਾਸ ਰੱਖਿਆ ਨਾ, ਉਹ ਬੇਮਾਇਨਾ ਰਹਿ ਜਾਏਗਾ, ਬੇਮਾਇਨਾ, ਕੋਈ ਸਿੱਟਾ ਨਹੀਂ ਨਿਕਲੇਗਾ ਉਹਦਾ ਜੀ।
ਤੇ ਭੱਟੀ ਸਾਹਿਬ, ਆਹ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਹੁਣ ਐਸਆਈਟੀ ਬਣਾਈ ਆ, ਫਿਰ ਇਹਦਾ ਕੀ ਮਾਇਨਾ ਹੈ ਜੀ, ਇਹ ਕੀ ਕਾਰਵਾਈ ਕਰੂਗੀ?
ਵੇਖੋ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਮੀਟਿੰਗ ਹੈ, ਕੱਲ੍ਹ ਨੂੰ ਮੀਟਿੰਗ ਇਹਦੀ ਹੋਏਗੀ ਅੰਮ੍ਰਿਤਸਰ ਦੇ ਵਿੱਚ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਇਸ ਇਹਦੀ ਨਿਖੇਧੀ ਕੀਤੀ ਹੈ ਵੀ ਸਰਕਾਰ ਸਾਡੇ ਮਾਮਲਿਆਂ 'ਚ ਦਖਲਅੰਦਾਜ਼ੀ ਬੇਲੋੜੀ ਕਰ ਰਹੀ ਹੈ। ਅਕਾਲ ਤਖਤ ਤੋਂ ਇੱਕ ਕਮੇਟੀ ਬਣੀ ਸੀ, ਉਸ ਕਮੇਟੀ ਦੇ ਮੁਤਾਬਕ ਕਾਰਵਾਈ ਕੀਤੀ ਜਾ ਚੁੱਕੀ ਆ ਤੇ ਉਸ ਕਮੇਟੀ ਦੀ ਰਿਪੋਰਟ ਦੇ ਮੁਤਾਬਕ ਇਹ ਸੀਗਾ ਵੀ ਜਿਹੜੀ ਇਹ ਸਰੂਪ ਗੁੰਮ ਹੋਏ ਨੇ, ਗੁੰਮ ਨਹੀਂ ਹੋਏ, ਸਰੂਪ ਬਿਲਕੁਲ ਸਹੀ ਗਏ ਨੇ, ਉਹਨਾਂ ਦੀ ਮਾਇਆ ਜਮ੍ਹਾਂ ਹੋਈ, ਭੇਟਾ ਨਹੀਂ ਜਮ੍ਹਾਂ ਨਹੀਂ ਹੋਈ,
ਅੱਛਾ ਅੱਛਾ, ਮਾਮਲਾ ਇਹ ਵੀ ਪੈਸੇ ਨਾਲ ਹੀ ਲੈਣ ਦੇਣ ਜੁੜਿਆ ਹੋਇਆ।
ਪੈਸੇ ਲੈਣ ਨੂੰ ਰਿਹਾ, ਉਹਦੀ ਨਹੀਂ ਭੇਟ ਆਈ। ਉਹਦੇ ਵਿੱਚ ਅਸੀਂ ਆਪਣੀ ਪੜਤਾਲ ਕਰਕੇ ਉਹਨਾਂ ਲੋਕਾਂ ਨੂੰ ਜੁਰਮਾਨੇ ਵੀ ਪਾ ਚੁੱਕੇ, ਉਹਨਾਂ ਦੇ ਪੈਸੇ ਵੀ ਕੱਟ ਚੁੱਕੇ, ਸਭ ਕੁਝ ਕਲੀਅਰ ਕਰ ਦਿੱਤਾ। ਦੱਸ ਦਿਓ, ਕਿਉਂ ਨਹੀਂ ਦੱਸਦੇ ਤੁਸੀਂ?
ਸਰਕਾਰ ਨੇ ਜੇ ਕਿਤੇ ਇਹ ਜੰਮ ਕੇਸ ਦਰਜ ਕੀਤਾ ਨਾ, ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਸੱਤ ਸੱਤ ਦਸੰਬਰ ਦੋ ਹਜ਼ਾਰ ਪੰਜੀ ਦੀ ਹੈ, ਅੰਮ੍ਰਿਤਸਰ ਦਾ ਥਾਣਾ ਥਾਣਾ ਸੀ ਡਿਵੀਜ਼ਨ, ਧਾਰਾ ਦੋ ਸੌ ਪਚਾਨਵੇਂ, ਧਾਰਾ ਦੋ ਸੌ ਪਚਾਨਵੇਂ ਏ, ਇੱਕ ਸੌ ਵੀਹ ਬੀ, ਚਾਰ ਸੌ ਨੌ, ਚਾਰ ਸੌ ਪੈਂਹਠ ਆਈ ਪੀ ਸੀ, ਇਹਨਾਂ ਧਾਰਾਵਾਂ ਤੇ ਮੁਕੱਦਮਾ ਦਰਜ ਕਰਕੇ ਸੋਲਾਂ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਦੋ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਇੱਕ ਬੰਦਾ ਵਿਦੇਸ਼ ਬੈਠਾ ਵਾ। ਤਿੰਨਾਂ ਨੇ ਆਪਣੀ ਬੇਲ ਨਹੀਂ ਅਪਲਾਈ ਕੀਤੀ, ਦਸਾਂ ਨੇ ਬੇਲ ਅਪਲਾਈ ਕੀਤੀ ਤੇ ਦਸਾਂ ਦੀ ਬੇਲ ਰਿਜੈਕਟ ਹੋ ਚੁੱਕੀ ਆ। ਮਤਲਬ ਅਦਾਲਤ ਨੇ ਇਹਨੂੰ ਸੀਰੀਅਸ ਮੈਰਿਟ ਕਿਹਾ, ਮੈਰਿਟ ਮਾਮਲਾ ਕਿਹਾ ਵਾ। ਤੇ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਬੜਾ ਲਾਈਟਲੀ ਲੈ ਰਹੀ ਹੈ। ਚਾਰ ਸੌ ਛਿਆਹਠ ਮਤੇ ਦੇ ਤਹਿਤ ਇਹ ਕੱਢ ਕੇ ਵੇਖਣ ਵੀ ਕੀ ਕਿਹਾ ਸੀ। ਅਕਾਲ ਤਖਤ ਨੇ ਕਿਹਾ ਸੀਗਾ ਵੀ ਬਕਾਇਦਾ ਤੌਰ ਤੇ ਕ੍ਰਿਮੀਨਲ ਕੇਸ ਦਰਜ ਕਰਕੇ ਪੁਲਿਸ ਕੋਲੇ ਇਹਦੀ ਛਾਣਬੀਣ ਕੀਤੀ ਜਾਵੇ। ਹੁਣ ਇਹਨਾਂ ਨੂੰ ਇਹ ਗੱਲ ਦਾ ਪਤਾ ਵੀ ਜਦੋਂ ਪੁਲਿਸ ਨੇ ਛਾਣਬੀਣ ਕੀਤੀ, ਇਹਦੇ ਵਿੱਚ ਕਈ ਹੋਰ ਵੱਡੇ ਵੱਡੇ ਨਾਂ ਵੀ ਫਸ ਜਾਣੇ, ਕਈ ਮੈਂਬਰ ਵੀ ਫਸ ਜਾਣੇ, ਕਈ ਪ੍ਰਧਾਨ ਵੀ ਫਸ ਜਾਣੇ, ਇਹ ਉਸ ਗੱਲ ਤੋਂ ਡਰਦੇ ਨੇ। ਇਹਦੇ ਵਿੱਚ ਕੀ ਕੀਤਾ, ਪਹਿਲਾਂ ਤੇ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਮੁਕੱਦਮਾ ਦਰਜ ਕੀਤਾ ਗਿਆ ਤੇ ਹੁਣ ਸਰਕਾਰ ਨੇ ਇੱਕ ਸਿੱਟ ਬਣਾਤੀ। ਭਾਵੇਂ ਕਿ ਸਿੱਟ ਬਾਰੇ ਕਿਹਾ ਜਾਂਦਾ ਵਾ, ਸ਼੍ਰੋਮਣੀ ਕਮੇਟੀ ਦੀ ਸਬ ਕਮੇਟੀ ਬਣਦੀ ਹੈ ਨਾ, ਉੱਥੋਂ ਦੇ ਮੁਲਾਜ਼ਮ ਹੁੰਦੇ ਹੁੰਦੇ, ਇਹਨੂੰ ਇਹਦਾ ਮਤਲਬ ਸਬ ਕਮੇਟੀ ਕਰ ਦਿਓ। ਇੱਥੇ ਸਿੱਟ ਬਣਾਈ ਇਹਨਾਂ ਨੇ। ਸਿੱਟ ਦੇ ਵਿੱਚ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀ ਨਿਗਰਾਨੀ ਹੋਊਗੀ ਤੇ ਸਿੱਟ ਦੇ ਮੁੱਖ ਲਾਏ ਮੁਖੀ ਲਾਏ ਨੇ ਜਗਤਪ੍ਰੀਤ ਸਿੰਘ, ਕਾਫੀ ਮਿਹਨਤੀ ਹੈ, ਅੱਜ ਕੱਲ੍ਹ ਏ ਆਈ ਜੀ ਨੇ ਵਿਜੀਲੈਂਸ ਦੇ ਵਿੱਚ। ਤੁਹਾਨੂੰ ਪਤਾ ਨਾ ਇੱਕ ਬਾਈ ਇਲੈਕਸ਼ਨ ਹੋਈ ਸੀ ਲੁਧਿਆਣੇ ਦੇ ਵਿੱਚ,
ਹੂੰ
ਜਿਹਦੇ ਵਿੱਚ ਇੱਕ ਝੂਠਾ ਦੋਸ਼ ਲਾ ਕੇ ਇਹਨਾਂ ਤੇ ਜਗਤਪ੍ਰੀਤ ਸਿੰਘ ਨੂੰ ਸਸਪੈਂਡ ਕੀਤਾ ਗਿਆ ਸੀ, ਮੁੜ ਕੇ ਬਹਾਲ ਕੀਤਾ ਗਿਆ ਬਾਅਦ ਚ।
ਉਹ ਆਸ਼ੂ ਦੇ ਕੇਸ ਦੇ ਵਿੱਚ ਆਸ਼ੂ ਦੇ ਨਾਲ ਜੋੜਿਆ ਗਿਆ ਸੀ ਮਾਮਲਾ ਜਿਹੜਾ।
ਹਾਂਜੀ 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 ਹਾਂਜੀ। ਜਦੋਂ ਇਹ ਪਤਾ ਲੱਗਾ ਵੀ ਉਹ ਗਲਤ ਆ, ਉਹਦੀ ਤਾਂ ਸੰਜੀਵ ਅਰੋੜੇ ਦੇ ਫੋਟੋ ਹੈਗੀਆਂ ਤੇ ਆਸ਼ੂ ਨਾਲ ਨਹੀਂ ਹੈਗੀਆਂ ਤੇ ਬਣਾਈਆਂ ਗਈਆਂ, ਇਹ ਮੁੜ ਕੇ ਫਿਰ ਉਹ ਸਰਕਾਰ ਬੈਕਫੁੱਟ ਤੇ ਆ ਗਈ ਸੀ। ਇਹਦੇ ਵਿੱਚ ਜਗਤਪ੍ਰੀਤ ਸਿੰਘ ਏਆਈਜੀ ਜਿਹੜੇ ਨੇ ਐਸਐਸਪੀ ਲੈਵਲ ਦੇ ਬੰਦੇ ਨੇ, ਉਹਨਾਂ ਦੀ ਉਹਨਾਂ ਦੀ ਮੁਖੀ ਬਣਾਇਆ ਗਿਆ ਉਹਨੂੰ। ਨਾਲ ਰਵਿੰਦਰਪਾਲ ਸਿੰਘ ਸੰਧੂ ਇੱਕ ਡੀਐਸ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ, ਉਹਨਾਂ ਨੂੰ ਨਾਲ ਇਹਨਾਂ ਦੇ ਲਾਇਆ ਗਿਆ। ਨਾਲ ਹਰਪਾਲ ਸਿੰਘ ਸੰਧੂ ਜਿਹੜੇ ਨੇ ਏਡੀਸੀਪੀ, ਉਹਨਾਂ ਨੂੰ ਲਾਇਆ ਗਿਆ ਵਾ। ਗੁਰਬੰਸ ਸਿੰਘ ਬੈਂਸ ਐਸਪੀ ਡੀ ਪਟਿਆਲਾ ਨੇ, ਉਹਨਾਂ ਨੂੰ ਲਾਇਆ ਗਿਆ ਵਾ। ਬੇਅੰਤ ਜੁਨੇਜਾ ਏਸੀਪੀ ਲੁਧਿਆਣਾ ਹੈਗੇ, ਉਹਨਾਂ ਨੂੰ ਲਾਇਆ ਗਿਆ ਤੇ ਨਾਲ ਹਰਮਿੰਦਰ ਸਿੰਘ ਏਸੀਪੀ ਅੰਮ੍ਰਿਤਸਰ ਡੀ।
ਉਹ ਲਾਏ ਗਏ ਨੇ। ਇਹ ਛੇ ਬੰਦਿਆਂ ਦੀ ਮੈਂਬਰੀ ਕਮੇਟੀ ਬਣਾਈ ਬਣੀ ਗਈ ਆ। ਇਹ ਛੇ ਮੈਂਬਰਾਂ ਦੀ ਸਿੱਟ ਹੁਣ ਕਿੰਨੇ ਚਿਰ ਦੇ ਵਿੱਚ ਇਹਦੀ ਰਿਪੋਰਟ ਸਬਮਿਟ ਕਰਦੀ, ਇਹ ਨਹੀਂ ਪਤਾ। ਲੇਕਿਨ ਦੂਜੇ ਪਾਸੇ ਜਿਨ੍ਹਾਂ ਨੇ ਬੇਲਾਂ ਲਾਈਆਂ ਸੀ, ਬੇਲਾਂ ਉਹਨਾਂ ਬੇਲ ਉਹਨਾਂ ਦੀਆਂ ਰਿਜੈਕਟ ਹੋ ਗਈਆਂ, ਉਹਨਾਂ ਦੀਆਂ ਮੁਸ਼ਕਲਾਂ ਜ਼ਰੂਰ ਹੋਰ ਵੱਧ ਗਈਆਂ। ਉਹਨਾਂ ਨੂੰ ਹਾਈ ਕੋਰਟ ਤੋਂ ਰਾਹਤ ਮਿਲਦੀ ਕਿ ਨਹੀਂ ਮਿਲਦੀ, ਸੈਸ਼ਨ ਕੋਰਟ ਨੇ ਕਹਿੰਦਾ ਭੱਜੋ ਇੱਥੋਂ, ਕੋਈ ਬੇਲ ਨਹੀਂ। ਧਾਰਾ ਦੋ ਸੌ ਪਚਾਨਵੇਂ ਜਿਹੜੀ ਆ, ਪਚਾਨਵੇਂ ਏ ਹੈਗੀ ਆ, ਉਹ ਨਾਨ ਬੇਲੇਬਲ ਹੈਗੀ ਆ, ਉਹਦੇ ਚ ਤੁਰੰਤ ਬੇਲ ਨਹੀਂ ਮਿਲਦੀ, ਤੁਹਾਡੀ ਕਸਟੋਡੀ ਅਰੈਸਟ ਤੋਂ ਬਾਅਦ ਹੀ ਬੇਲ ਮਿਲਦੀ ਉਹਦੇ ਵਿੱਚ। ਜੀ।
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।